ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਮਨਪ੍ਰੀਤ ਕੌਰ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ padho panj aab YouTube channel ਦੇ ਉੱਪਰ। ਉਮੀਦ ਹੈ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਤੇ ਵਧੀਆ ਤਰੀਕੇ ਦੇ ਨਾਲ ਆਪਣੀ ਅਗਲੀ ਪੜ੍ਹਾਈ ਜਿਹੜੀ ਹੈਗੀ ਉਹ ਕਰ ਰਹੇ ਹੋਵੋਗੇ। ਪਰ ਇੱਕ ਗੱਲ ਇੱਥੇ ਯਾਦ ਰੱਖਿਓ ਕਿ ਜੇਕਰ ਕਿਸੇ ਬੱਚੇ ਦਾ ਪੇਪਰ ਜਿਹੜਾ ਹੈਗਾ ਇੱਕ ਜਾਂ ਦੋ ਨੰਬਰ ਕਰਕੇ ਰਹਿ ਰਿਹਾ ਹੈ ਜਾਂ ਕਹਿ ਲਓ pstet ਨਹੀਂ ਕਲੀਅਰ ਹੋ ਰਿਹਾ, ਤਾਂ ਇੰਨਾ ਆਪਾਂ ਉਦਾਸ ਨਹੀਂ ਹੋਣਾ, ਅਸੀਂ ਡੀਮੋਟੀਵੇਟ ਨਹੀਂ ਹੋਣਾ। ਅਸੀਂ ਆਪਾਂ ਅਗਲੇ ਪੇਪਰ ਜਾਂ ਆਪਾਂ ਕਹਿ ਲਓ ਕਿਸੇ ਹੋਰ ਪੇਪਰ ਦੀ ਤਿਆਰੀ ਕਰਨ ਬਾਰੇ ਜ਼ਰੂਰ ਸੋਚਣਾ ਹੈ, ਠੀਕ ਹੈ। ਸੋ ਉਮੀਦ ਮੈਨੂੰ ਇਹੀ ਹੈ ਕਿ ਤੁਸੀਂ ਅੱਜ ਵਾਲੀਆਂ ਜਿਹੜੀਆਂ ਮੈਂ ਗਾਈਡਲਾਈਨਸ ਤੁਹਾਨੂੰ ਦੇਵਾਂਗੀ ਉਹਨਾਂ ਨੂੰ ਤੁਸੀਂ ਫੋਲੋ ਕਰੋਗੇ ਤੇ ਹੋਰ ਕਿਹੜੇ ਪੇਪਰ ਦੀ ਅਸੀਂ ਤਿਆਰੀ ਕਰ ਸਕਦੇ ਹਾਂ ਜੇਕਰ ਸਾਡਾ pstet clear ਨਹੀਂ ਹੋਇਆ ਤਾਂ ਆਪਾਂ ਉਹਦੇ ਬਾਰੇ ਆਪਾਂ ਗੱਲਬਾਤ ਕਰਨੀ ਆ ਜਾਂ ਚਰਚਾ ਕਰਨੀ ਹੈ। ਸੋ ਆਵਾਜ਼ ਵਗੈਰਾ ਬਿਲਕੁਲ ਸਹੀ ਹੈ ਤਾਂ ਡਨ ਕਰ ਦਿਓ, ਫਿਰ ਆਪਾਂ ਸ਼ੁਰੂ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸੁਖ, ਸਤਿ ਸ਼੍ਰੀ ਅਕਾਲ ਰਾਜੇ। ਆਵਾਜ਼ ਤੇ ਵੀਡੀਓ ਓਕੇ ਰਿਪੋਰਟ ਹੈ ਤਾਂ ਡਨ ਕਰ ਦਿਓ, ਫਿਰ ਆਪਾਂ ਜਿਹੜਾ ਹੈਗਾ ਅੱਜ ਦਾ ਸੈਸ਼ਨ ਜਾਂ ਕਹਿ ਲਓ ਗੱਲਬਾਤ ਜਿਹੜੀ ਹੈਗੀ ਹੈ ਤੁਹਾਡੇ ਨਾਲ ਉਹ ਸ਼ੁਰੂ ਕਰਦੇ ਹਾਂ। ਓਕੇ, ਹਾਂਜੀ। ਸੋ ਕੁੱਲ ਮਿਲਾ ਕੇ pstet ਕਾਫੀ ਬੱਚਿਆਂ ਦਾ ਜਿਹੜਾ ਹੈਗਾ ਉਹ ਕਲੀਅਰ ਹੋਣ ਦੀ ਸੰਭਾਵਨਾ ਹੈਗੀ ਹੈ, ਜਿਵੇਂ ਬੱਚੇ ਦੱਸ ਰਹੇ ਹੈ ਕਿਸ ਦਾ ਇੱਕ ਨੰਬਰ ਘਟਦਾ, ਕਿਸ ਦਾ ਦੋ। ਸੋ ਇੱਕ ਜਾਂ ਦੋ ਨੰਬਰ ਵਾਲੇ ਜਿਨ੍ਹਾਂ ਦਾ ਘਟਦਾ ਉਹਨਾਂ ਨੂੰ ਨਿਸ਼ਚਿੰਤ ਰਹਿਣ ਦੀ ਲੋੜ ਹੈ, ਕਿਉਂਕਿ ਉਹਨਾਂ ਦੇ ਨੰਬਰ ਆ ਜਿਹੜੇ ਦੋ ਵੱਧ ਵੀ ਸਕਦੇ ਆ। ਕਹਿਣ ਦਾ ਭਾਵ ਵਧਣਗੇ ਹੀ ਵਧਣਗੇ।
ਓਕੇ ਜੀ, ਠੀਕ ਹੈ। ਸੋ ਦੇਖੋ, pstet ਜਿਨ੍ਹਾਂ ਦਾ ਨਹੀਂ ਕਲੀਅਰ ਹੋਇਆ ਤਾਂ ਤੁਸੀਂ ਬੀਐਡ ਕੀਤੀ ਹੋਈ ਹੈ, ਸਾਰਿਆਂ ਨੇ ਬਿਲਕੁਲ ਬੀਐਡ ਕੀਤੀ ਹੈ, ਹੁਣ ਸੀਟੈਟ ਆਊਗਾ, ਉਸ ਨੂੰ ਜ਼ਰੂਰ ਧਿਆਨ ਦੇ ਨਾਲ ਕਲੀਅਰ ਕਰੋ। ਜੇ ਇਹ ਵੀ ਨਹੀਂ ਹੁੰਦਾ ਤਾਂ ਅਸੀਂ ਕੀ ਕਰ ਸਕਦੇ ਹਾਂ? ਤਾਂ ਇਹ ਗੱਲ ਧਿਆਨ ਵਿੱਚ ਰੱਖਿਓ, ਬੀਐਡ ਕਰਨ ਤੋਂ ਬਾਅਦ ਜੇ ਤੁਹਾਡੀ ਐਮਏ ਕੀਤੀ ਹੋਈ ਹੈ, ਐਮਏ ਕੀਤੀ ਹੋਈ ਹੈ, ਚਾਹੇ ਪੰਜਾਬੀ ਦੀ, ਚਾਹੇ ਤੁਸੀਂ ਹਿਸਟਰੀ ਦੀ, ਕਾਸੇ ਦੀ ਵੀ ਐਮਏ ਕੀਤੀ ਹੈ ਭਾਈ, ਤੁਸੀਂ UGC net ਦਾ ਪੇਪਰ ਜ਼ਰੂਰ ਦਿਓ। UGC net ਦਾ ਪੇਪਰ ਦੇਣ ਦਾ ਭਾਵ ਹੈ ਕਿ ਜੇਕਰ ਤੁਸੀਂ UGC net JRF ਕਰ ਜਾਂਦੇ ਹੋ, ਕੀ ਕਰ ਜਾਂਦੇ ਹੋ? JRF, ਤਾਂ ਤੁਸੀਂ 40 ਤੋਂ 45 ਹਜ਼ਾਰ ਰੁਪਈਆ ਮਹੀਨਾ ਪਾ ਸਕਦੇ ਹੋ ਤੇ ਨਾਲ ਨਾਲ ਤੁਹਾਡੀ ਜਿਹੜੀ ਪੜ੍ਹਾਈ ਹੈ PhD level ਤੱਕ ਦੀ, ਉਹ ਵੀ ਹੁੰਦੀ ਹੈ। ਸੋ ਕੁੱਲ ਮਿਲਾ ਕੇ ਹੁਣ ਜਿਹੜਾ JRF ਦੇ ਵਿੱਚ ਪੈਸਾ ਉਹ ਵਧਾ ਦਿੱਤਾ ਗਿਆ। ਹਾਂ, 76 ਬਣਿਆ, ਕੋਈ ਗੱਲ ਨਹੀਂ, 76 ਬਣਿਆ ਤਾਂ ਕੋਈ ਗੱਲ ਨਹੀਂ, ਠੀਕ ਹੈ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਹੋਰ ਪੇਪਰ ਵੀ ਤੁਹਾਨੂੰ ਦੇਖਣ ਨੂੰ ਮਿਲਣਗੇ, ਮੈਂ ਅੱਜ ਉਹੀ ਦੱਸਣਾ ਤੁਹਾਨੂੰ। ਮੰਨ ਲਓ ਤੁਹਾਡਾ pstet clear ਨਹੀਂ ਹੋਇਆ, ਤੁਹਾਡੇ ਕੋਲੇ ਐਮਏ ਤੇ ਬੀਐਡ ਦੋਨੋਂ ਹੈਗੇ ਆ, ਐਮਏ ਤੇ ਬੀਐਡ ਦੋਨੋਂ ਆ, ਤਾਂ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਟੀਚਿੰਗ ਦੀ ਕਿਹੜੀ ਭਰਤੀ ਕਰ ਸਕਦੇ ਹੋ ਕਲੀਅਰ? ਤਾਂ ਤੁਸੀਂ ਲੈਕਚਰਰ ਬਣ ਸਕਦੇ ਹੋ। ਲੈਕਚਰਰ ਦੀਆਂ ਪੋਸਟਾਂ ਜਿਹੜੀਆਂ ਹੈਗੀਆਂ ਉਹ ਵੀ ਜਲਦ ਆਉਣਗੀਆਂ। ਸੋ ਜੇਕਰ ਤੁਹਾਡਾ pstet ਨਹੀਂ ਕਲੀਅਰ ਹੋਇਆ ਪਰ ਤੁਹਾਡੇ ਕੋਲੇ ਐਮਏ ਤੇ ਬੀਐਡ ਹੈ ਟੀਚਿੰਗ ਦੇ ਵਿੱਚ ਜਾਂ ਟੀਚਿੰਗ ਲਾਈਨ ਦੇ ਵਿੱਚ, ਤਾਂ ਤੁਸੀਂ ਲੈਕਚਰਰ ਕੇਡਰ ਦੀ ਤਿਆਰੀ ਕਰ ਸਕਦੇ ਹੋ, ਠੀਕ ਹੈ। ਹਾਂਜੀ, ਬਿਲਕੁਲ UGC net ਦੀ ਤਿਆਰੀ ਆਪਾਂ ਸ਼ੁਰੂ ਕਰਾਂਗੇ ਜ਼ਰੂਰ, ਇਸ ਤੇ ਵੀ ਬੈਚ ਬਣਾਵਾਂਗੇ, ਠੀਕ ਹੈ। UGC net Punjabi ਦਾ ਆਪਾਂ ਜ਼ਰੂਰ ਬੈਚ ਬਣਾਵਾਂਗੇ UGC net Punjabi ਦੇ ਲਈ। ਤੋਂ ਬੀਐਡ ਜਿਨ੍ਹਾਂ ਦੀ ਕੀਤੀ ਹੈ, ਐਮਏ ਜਿਨ੍ਹਾਂ ਦੀ ਕੀਤੀ, ਉਹ ਲੈਕਚਰਰ ਦੀਆਂ ਪੋਸਟਾਂ ਭਰ ਸਕਦੇ ਆ। ਹੁਣ ਤੁਹਾਡੇ ਦਿਮਾਗ ਦੇ ਵਿੱਚ ਹੋਊਗਾ ਕਿ ਮੈਡਮ ਜੀ master cadre, lecturer cadre ਅਸੀਂ ਉਡੀਕਦੇ ਉਡੀਕਦੇ ਬੁੱਢੇ ਹੋ ਚੁੱਕੇ ਹਾਂ, ਮੈਡਮ ਤਾਂ ਹੋ ਚੁੱਕੀ ਹੈ, ਤੇ ਕੁੱਲ ਮਿਲਾ ਕੇ ਫਿਰ ਅਸੀਂ ਕੀ ਕਰੀਏ? ਤਾਂ ਅਸੀਂ ਦੇਖੋ ਰਾਜੇ, ਅਸੀਂ ਆਪਣੀ ਪੜ੍ਹਾਈ ਨਹੀਂ ਛੱਡਣੀ, ਤਾਂ ਉਸ ਦੇ ਲਈ ਚੰਡੀਗੜ੍ਹ ਲੈਕਚਰਰ ਕੇਡਰ ਦੀਆਂ ਪੋਸਟਾਂ ਆਏ ਵਾਰ ਆਉਂਦੀਆਂ। ਇੱਥੇ ਲੈਕਚਰਰ ਕੇਡਰ ਤੋਂ ਬਿਨਾਂ ਤੁਹਾਨੂੰ TGT, PGT ਦੀਆਂ ਪੋਸਟਾਂ ਵੀ ਦੇਖਣ ਨੂੰ ਮਿਲਦੀਆਂ ਹੀ ਮਿਲਦੀਆਂ, ਠੀਕ ਹੈ। ਸੋ ਕੁੱਲ ਮਿਲਾ ਕੇ ਇੱਥੇ ਸਾਡੀ ਬੀਐਡ ਪਲੱਸ ਐਮਏ ਹੀ ਦੇਖੀ ਜਾਂਦੀ ਹੈ, ਸੀਟੈਟ, pstet ਨਹੀਂ ਦੇਖਿਆ ਜਾਂਦਾ। ਕਿਹਦੇ ਵਿੱਚ? ਲੈਕਚਰਰ ਦੇ ਵਿੱਚ। ਤੁਹਾਡੇ ਕੋਲੇ ਕੀ ਹੋਣਾ ਚਾਹੀਦਾ? ਬੀਐਡ ਤੇ ਐਮਏ ਹੋਣੀ ਚਾਹੀਦੀ ਹੈ ਜੇਕਰ ਤੁਸੀਂ ਲੈਕਚਰਰ ਕੇਡਰ ਦੇ ਵਿੱਚ ਜਾਣਾ। ਨਾਲੇ ਤਾਂ ਦੇਖੋ ਤੁਸੀਂ ਡਾਇਰੈਕਟ ਲੈਕਚਰਰ ਬਣ ਰਹੇ ਹੋ, ਤਾਂ ਵੱਡੀ ਗੱਲ ਇਹ ਹੈ ਤੁਸੀਂ ਡਾਇਰੈਕਟ ਲੈਕਚਰਰ ਬਣ ਰਹੇ ਹੋ, ਹਨਾ। ਕਈ ਵਿਦਿਆਰਥੀਆਂ ਦਾ ਇੱਕ ਸਵਾਲ ਸੀ ਕਿ ਮੈਡਮ ਜੀ ਸਾਡੇ ਕੋਲੇ ਐਮਏ ਪੰਜਾਬੀ ਕੀਤੀ ਹੋਈ ਹੈ। ਮੈਂ ਕਿਹਾ ਹਾਂਜੀ। ਕਹਿੰਦੇ ਨਾਲ ਸਾਡੇ ਬੀਐਡ ਕੀਤੀ ਹੈ, ਤਾਂ ਅਸੀਂ ਅੱਗੇ ਜਿਹੜਾ ਕੰਬੀਨੇਸ਼ਨ ਹੈ ਅਸੀਂ ਮਾਸਟਰ ਕੇਡਰ ਦੇ ਵਿੱਚ ਕਿਹੜਾ ਭਰੀਏ? ਤਾਂ ਮੈਂ ਉਹਨਾਂ ਨੂੰ ਇਹੀ ਸਲਾਹ ਦਊਂਗੀ ਕਿ ਤੁਸੀਂ ਪੰਜਾਬੀ ਕੰਬੀਨੇਸ਼ਨ ਕਰਕੇ, ਪੰਜਾਬੀ ਦੀ ਐਮਏ ਕਰਕੇ ਤੁਸੀਂ ਪੰਜਾਬੀ ਹੀ ਭਰੋ, ਕਿਉਂਕਿ ਇਸ ਦੇ ਨਾਲ ਪ੍ਰਮੋਸ਼ਨਾਂ ਜਿਹੜੀਆਂ ਹੈਗੀਆਂ ਉਹ ਜਲਦੀ ਹੋਣ ਦੀ ਸੰਭਾਵਨਾ ਹੁੰਦੀ ਹੈ, ਕਿਉਂਕਿ ਤੁਸੀਂ ਜਿਹੜੇ ਸਬਜੈਕਟ ਦੇ ਟੀਚਰ ਹੋ ਉਸੇ ਸਬਜੈਕਟ ਦੇ ਵਿੱਚ ਤੁਹਾਡੀ ਐਮਏ ਕੀਤੀ ਹੋਈ ਹੈ। ਸੋ ਮੈਨੂੰ ਲੱਗਦਾ ਇਹ ਵੀ ਗੱਲ ਤੁਹਾਡੇ ਸਮਝ ਵਿੱਚ ਪੈ ਗਈ ਹੋਣੀ ਹੈ।
ਓਕੇ, 79 ਬਣਦੇ ਆ ਜੀ। ਓਕੇ, ਦੇਖੋ 2 ਜਾਂ 3 ਨੰਬਰ ਆਉਣ ਦੀ ਪੂਰੀ ਸੰਭਾਵਨਾ ਹੈਗੀ ਹੈ, ਪਰ ਉਹ ਜਿਹੜੀਆਂ ਆਪਸ਼ਨਾਂ ਸਹੀ ਕਰਨ ਜਾ ਰਹੇ ਹੈ, ਉਹ ਕੀ ਪਤਾ ਤੁਸੀਂ ਲਾਈਆਂ ਕਿ ਨਹੀਂ ਲਾਈਆਂ, ਠੀਕ ਹੈ, ਉਹ ਵੀ ਦੇਖਣਾ ਪਊਗਾ। ਜੇ ਤੁਸੀਂ ਉਹੀ ਆਪਸ਼ਨਾਂ ਲਾਈਆਂ ਜਿਹੜੀਆਂ ਤੇ ਆਬਜੈਕਸ਼ਨ ਲੱਗ ਰਹੀ ਹੈ ਤਾਂ ਤੁਹਾਡਾ ਵੀ ਕਲੀਅਰ ਹੋ ਜਾਊਗਾ, ਬੇਫਿਕਰ ਰਹੋ। ਓਕੇ, ਸੋ ਕਾਫੀ ਸਵਾਲ ਜਿਹੜੇ ਹੈਗੇ ਆ ਡਾਊਟਫੁਲ ਨੇ pstet ਦੇ ਵਿੱਚ, ਜਿਨ੍ਹਾਂ ਦੇ ਲਈ ਬੱਚੇ ਆਬਜੈਕਸ਼ਨ ਲਗਾਉਣਗੇ ਕਿ ਲਗਾਉਣਗੇ। ਜੇਕਰ ਤੁਸੀਂ ਨਾ ਵੀ ਆਬਜੈਕਸ਼ਨ ਲਾਓਗੇ ਤਾਂ ਵੀ ਤੁਹਾਨੂੰ ਨੰਬਰ ਮਿਲ ਜਾਣਾ ਭਾਈ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਭਾਈ। ਲਾਈਵ ਨੂੰ ਅੱਗੇ ਜ਼ਰੂਰ ਸ਼ੇਅਰ ਕਰ ਦਿਓ ਤਾਂ ਕਿ ਹੋਰ ਵਿਦਿਆਰਥੀ ਜਿਹੜੇ ਕਹਿ ਸਕਦੇ ਆ ਕਿ pstet ਨੂੰ ਲੈ ਕੇ ਡੀਮੋਟੀਵੇਟ ਹੋਏ ਬੈਠੇ ਆ ਵੀ ਹੁਣ ਕੀ ਕਰੀਏ, ਹੁਣ ਕੀ ਕਰੀਏ, ਤਾਂ ਆਪਾਂ ਆਹ ਕਰਨਾ ਜੋ ਮੈਂ ਦੱਸ ਰਹੀ ਹਾਂ, ਠੀਕ ਹੈ। ਹੁਣ ਸਮਝ ਲੱਗ ਗਈ ਕਿ ਜਿਹੜੇ ਸਬਜੈਕਟ ਦੇ ਵਿੱਚ ਤੁਹਾਡੀ ਐਮਏ ਆ ਉਹਦੇ ਵਿੱਚ ਸੰਭਾਵਨਾ ਹੁੰਦੀ ਹੈ ਪ੍ਰਮੋਸ਼ਨ ਹੋਣ ਦੀ, ਅੱਗੇ ਵਧਣ ਦੀ। ਸੋ ਪਹਿਲਾ ਪੁਆਇੰਟ ਇਸ ਨੂੰ ਧਿਆਨ ਵਿੱਚ ਰੱਖਾਂਗੇ। ਬੀਐਡ ਐਮਏ ਜਿਨ੍ਹਾਂ ਦੀ ਕੀਤੀ ਹੈ ਉਹ ਕਿਹੜੀਆਂ-ਕਿਹੜੀਆਂ ਪੋਸਟਾਂ ਭਰ ਸਕਦੇ ਆ? ਉਹ ਲੈਕਚਰਾਰ ਦੀਆਂ ਪੋਸਟਾਂ ਭਰ ਸਕਦੇ ਆ ਜਿਹੜੀਆਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਆਉਣਗੀਆਂ। ਦੂਸਰੀ ਗੱਲ, ਐਮਏ ਜਿਨ੍ਹਾਂ ਦੀ ਕੀਤੀ ਹੈ ਉਹ UGC net ਜ਼ਰੂਰ ਦਿਓ ਰਾਜੇ। UGC net ਬਹੁਤ ਸਾਰੇ ਵਿਦਿਆਰਥੀਆਂ ਨੂੰ, ਪੰਜਾਬ ਵਾਲਿਆਂ ਨੂੰ ਲੱਗਦਾ ਹੈ ਕੋਈ ਫਾਇਦਾ ਨਹੀਂ, ਕੋਈ ਫਾਇਦਾ ਨਹੀਂ, ਐਂ ਕਰ ਕਰਕੇ ਅਸੀਂ ਆਪਣਾ ਟਾਈਮ ਲੰਘਾ ਲੈਂਦੇ ਹਾਂ। ਜੇਕਰ ਤੁਸੀਂ UGC net clear ਕੀਤਾ ਹੋਇਆ ਤਾਂ ਤੁਸੀਂ ਲੈਕਚਰਾਰ ਜਿਹੜੇ ਪ੍ਰਾਈਵੇਟ ਸਕੂਲ ਹੁੰਦੇ ਆ, ਸੌਰੀ ਮਾਫ ਕਰਨਾ, ਕਾਲਜ ਹੁੰਦੇ ਆ, ਉਹਨਾਂ ਦੇ ਵਿੱਚ ਜਾ ਸਕਦੇ ਹੋ ਰਾਜੇ, ਪ੍ਰੋਫੈਸਰ ਲੱਗ ਸਕਦੇ ਹੋ, ਲੈਕਚਰਰ ਲੱਗ ਸਕਦੇ ਹੋ। ਚਲ ਹੋਰ ਨਹੀਂ ਤਾਂ 15-20 ਹਜ਼ਾਰ ਰੁਪਇਆ ਕਮਾਉਣ ਜੋਗੇ ਤਾਂ ਹੋ ਜਾਣਗੇ, ਠੀਕ ਹੈ। ਸੋ ਵੱਡੀ ਗੱਲ ਹੈ ਕਿ ਜੇਕਰ ਤੁਸੀਂ UGC net JRF ਕਰਦੇ ਹੋ ਤਾਂ ਤੁਹਾਨੂੰ 45 ਤੋਂ 40 ਹਜ਼ਾਰ ਰੁਪਇਆ ਵੀ ਮਿਲੂਗਾ ਤੇ ਨਾਲ ਤੁਸੀਂ ਆਪਣੀ ਪੜ੍ਹਾਈ ਵੀ ਕਰ ਸਕੋਗੇ, ਚਾਹੇ ਉਹ PhD ਦੀ ਕਰਨਾ ਚਾਹੁੰਦੇ ਹੋ ਤੇ ਚਾਹੇ ਫਿਰ ਐਮਫਿਲ ਕਰਨਾ ਚਾਹੁੰਦੇ ਹੋ। ਵੈਸੇ ਐਮਫਿਲ ਹੁਣ ਨਹੀਂ ਹੁੰਦੀ, ਠੀਕ ਹੈ। ਹਾਂਜੀ, ਜ਼ਰੂਰ ਜ਼ਰੂਰ ਆਪਾਂ ਮਾਸਟਰ ਕੇਡਰ ਜਿਹੜਾ ਪੰਜਾਬੀ ਹੈ ਉਸ ਨੂੰ ਆਫਲਾਈਨ ਜ਼ਰੂਰ ਕਰਾਂਗੇ ਸ਼ੁਰੂਆਤ ਉਸਦੀ। lecturer cadre ਵੀ ਆਵੇਗਾ, ਮਾਸਟਰ ਕੇਡਰ ਵੀ ਆਵੇਗਾ। ਦੇਖੋ ਐਗਜ਼ੈਕਟ ਮੈਂ ਨਹੀਂ ਕਹਿ ਸਕਦੀ ਕਿ ਜਨਵਰੀ ਫਰਵਰੀ ਹੈ ਨਾ, ਤੋ ਕਿਹਾ ਜਾਂਦਾ ਹੈ ਕਿ ਮਾਰਚ ਤੱਕ ਜਿਹੜਾ ਜਾਂ ਫਰਵਰੀ ਤੱਕ ਜਿਹੜਾ ਹੈਗਾ ਇਹ ਟੀਚਿੰਗ ਦੇ ਨਾਲ ਸੰਬੰਧਿਤ ਜਿਹੜਾ ਡਿਪਾਰਟਮੈਂਟ ਆ ਉਹ ਥੋੜਾ ਜਿਹਾ ਐਕਸ਼ਨ ਦੇ ਵਿੱਚ ਆ ਸਕਦਾ, ਐਕਟਿਵ ਹੋ ਸਕਦਾ, ਕਿਉਂਕਿ ਇਹ ਖਬਰ ਆਲਰੇਡੀ ਐਗਜ਼ਾਮ ਨਿਊਜ਼ਪੇਪਰ ਦੇ ਵਿੱਚ ਆਈ ਹੋਈ ਹੈ। ਓਕੇ, ਹਾਂ, ਮਾਸਟਰ ਕੇਡਰ ਕੋਈ ਗੱਲ ਨਹੀਂ, ਆਫਲਾਈਨ ਆਪਾਂ ਜ਼ਰੂਰ ਚਲਾਵਾਂਗੇ। ਹੁਣ ਮੈਂ ਇੱਥੋਂ ਤੱਕ ਤੁਹਾਨੂੰ ਸਮਝਾਤਾ ਕਿ ਅਸੀਂ ਡੀਮੋਟੀਵੇਟ ਨਹੀਂ ਹੋਣਾ, ਚਾਹੇ ਸਾਡਾ pstet ਹੋਇਆ ਚਾਹੇ ਨਹੀਂ ਹੋਇਆ। ਹੁਣ ਮੈਡਮ ਜੀ ਮੰਨ ਲਓ ਅਸੀਂ ਇਹ ਟੀਚਿੰਗ ਦੀਆਂ ਪੋਸਟਾਂ ਵੀ ਨਹੀਂ ਆ ਰਹੀਆਂ ਤਾਂ ਫਿਰ ਅਸੀਂ ਕੀ ਕਰੀਏ? ਫਿਰ ਅਸੀਂ 2025 ਤੱਕ ਜਾਂ ਕਹਿ ਲਓ 26 ਤੱਕ ਸਾਡੇ ਕੋਲੇ ਬਹੁਤ ਸਾਰੀਆਂ ਪੋਸਟਾਂ ਆਉਣ ਵਾਲੀਆਂ। 2025 ਤੋਂ 26 ਤੱਕ ਕਿਹੜੀਆਂ-ਕਿਹੜੀਆਂ? ਇਸ ਦੇ ਵਿੱਚ ਪਟਵਾਰੀ ਦੀ ਪੋਸਟ ਆ ਸਕਦੀ ਹੈ, ਇਸ ਦੇ ਵਿੱਚ ਐਕਸਾਈਜ਼ ਇੰਸਪੈਕਟਰ ਦੀ ਪੋਸਟ ਆ ਸਕਦੀ ਹੈ, ਸਬ ਇੰਸਪੈਕਟਰ ਦੀਆਂ ਪੋਸਟ ਆ ਸਕਦੀ ਹੈ, ਭਾਵ ਕਿ ਪੁਲਿਸ ਦੇ ਵਿੱਚ ਪੋਸਟਾਂ ਆ ਸਕਦੀਆਂ। ਇਸ ਤੋਂ ਬਿਨਾਂ ਪੰਜਾਬ PSSSB clerk ਦੀਆਂ ਪੋਸਟਾਂ ਆਉਣਗੀਆਂ। ਇਸ ਤੋਂ ਬਿਨਾਂ DSSSB Delhi ਦੀਆਂ ਪੋਸਟਾਂ, ਜਿਨ੍ਹਾਂ ਦੇ ਵਿੱਚ ਪੰਜਾਬੀ ਵਿਸ਼ੇ ਦੇ ਵਿਦਿਆਰਥੀ ਵੀ ਅਪਲਾਈ ਕਰ ਸਕਦੇ ਆ, ਜਿਨ੍ਹਾਂ ਦਾ CTET clear ਹੈ। ਦੇਖੋ ਆਪਾਂ ਕਿੰਨੀਆਂ ਪੋਸਟਾਂ ਵੱਲ ਜਾ ਸਕਦੇ ਹਾਂ। ਤੁਸੀਂ ਐਵੇਂ ਘਬਰਾਈ ਬੈਠੇ ਹੋ ਤੇ ਐਵੇਂ ਦਿਲ ਸੁੱਟੀ ਬੈਠੇ ਹੋ। JRF ਕੀ ਹੁੰਦਾ ਹੈ? JRF ਰਾਜੇ ਇੱਕ ਸਕਾਲਰਸ਼ਿਪ ਮਿਲਦੀ ਹੈ। ਜੇਕਰ ਤੁਸੀਂ ਸੈਂਟਰ ਲੈਵਲ ਦਾ ਨੈਟ ਐਗਜ਼ਾਮ ਜਿਹੜਾ ਕਲੀਅਰ ਕਰਦੇ ਹੋ ਤਾਂ ਤੁਹਾਨੂੰ ਸਕਾਲਰਸ਼ਿਪ ਮਿਲਦੀ ਹੈ ਰਾਜੇ 4500, 45,000 ਜਾਂ 40,000 ਦੇ ਕਰੀਬ, ਤੇ ਨਾਲ ਤੁਸੀਂ PhD ਵੀ ਇਹਦੇ ਕਰੋਗੇ। ਓਕੇ, ਹਾਂਜੀ। ਹੁਣ ਦੇਖੋ ਇੰਨੀਆਂ ਪੋਸਟਾਂ ਦੇਖੋ 2025 ਤੋਂ 26 ਤੱਕ ਆ ਰਹੀਆਂ, ਤੁਸੀਂ ਕਿਉਂ ਘਬਰਾਈ ਬੈਠੇ ਹੋ? ਪਟਵਾਰੀ ਆਉਣ ਡਿਆ, ਐਕਸਾਈਜ਼ ਇੰਸਪੈਕਟਰ, ਸਬ ਇੰਸਪੈਕਟਰ, ਕਲਰਕਾਂ ਦੀਆਂ ਪੋਸਟਾਂ, DSSSB Delhi ਦੀਆਂ ਜਿਹੜੀਆਂ ਪੋਸਟਾਂ ਨੇ, ਇੱਥੇ ਵੀ ਪੰਜਾਬ ਦੇ ਵਿਦਿਆਰਥੀ ਭਰ ਸਕਦੇ ਆ ਤੇ ਪੰਜਾਬ ਦੇ ਵਿਦਿਆਰਥੀਆਂ ਨੂੰ CTET ਬਾਰੇ ਬਹੁਤ ਘੱਟ ਪਤਾ ਹੁੰਦਾ। ਦੇਖੋ ਹੁਣ ਸਾਨੂੰ CTET ਕਰਨ ਦੀ ਲੋੜ ਆ, ਕਿਉਂਕਿ ਦੇਖੋ DSSSB ਦੇ ਵਿੱਚ ਵੀ CTET ਦੀ ਮੰਗ ਹੁੰਦੀ ਹੈ, ਹਨਾ। CTET ਦੇ ਵਿੱਚ ਸਾਨੂੰ ਕੀ ਆਪਣਾ CTET ਦੀ ਮੰਗ ਹੁੰਦੀ ਹੈ, CTET 1 ਤੇ CTET 2 ਕੋਈ ਵੀ ਕਲੀਅਰ ਹੈ ਚਾਹੇ, ਮਤਲਬ ਕਿ ਅਕੋਰਡਿੰਗ ਟੂ ਕਲਾਸ। ਜਿਵੇਂ ਮੰਨ ਲਓ ਛੋਟੀਆਂ ਜਮਾਤਾਂ ਨੂੰ ਪੜ੍ਹਾਉਣਾ ਤਾਂ CTET 1 ਚਾਹੀਦਾ, ਵੱਡੀਆਂ ਨੂੰ ਪੜ੍ਹਾਉਣਾ ਤਾਂ CTET 2 ਚਾਹੀਦਾ। ਤਾਂ DSSSB ਦੇ ਵਿੱਚ ਵੀ ਸਪੈਸੀਫਿਕ ਇਕੱਲੇ ਇਕੱਲੇ ਸਬਜੈਕਟ ਦੀਆਂ ਪੋਸਟਾਂ ਆਉਂਦੀਆਂ ਹੁੰਦੀਆਂ TGT, ਸੋ ਉਹ ਵੀ ਤੁਸੀਂ ਭਰਨ ਦੇ ਕਾਬਲ ਹੋ ਜੇਕਰ ਤੁਸੀਂ ਆਪਣਾ CTET clear ਕੀਤਾ। ਹੁਣ ਅੱਗੇ CTET ਆ ਰਿਹਾ ਤੇ CTET ਨੂੰ ਚੰਗੀ ਤਰ੍ਹਾਂ ਦੇ ਲਓ। ਜੇ PSTET ਦੇ ਵਿੱਚ ਰਹਿ ਗਏ ਹੋ ਜਾਂ ਇੱਕ ਅੱਧੇ ਨੰਬਰ ਪਿੱਛੇ ਤੁਹਾਨੂੰ ਲੱਗ ਰਿਹਾ ਤਾਂ ਘਬਰਾਉਣ ਦੀ ਲੋੜ ਨਹੀਂ ਹੈ। ਆਉਣ ਵਾਲੇ ਸਮੇਂ ਦੇ ਵਿੱਚ ਐਗਜ਼ਾਮ ਹੀ ਐਗਜ਼ਾਮ ਆਉਣਗੇ, ਉਹਨਾਂ ਦੀ ਤਿਆਰੀ ਕਰੋ, ਉਸ ਤੋਂ ਅੱਗੇ ਆਪਣਾ ਵਧੋ, ਠੀਕ ਹੈ। ਓਕੇ, ਦੇਖ ਲਾਂਗੇ ਰਾਜੇ, ਕੋਈ ਨਾ, ਨੈਟ ਦੀਆਂ ਕਲਾਸਾਂ ਬਾਰੇ ਵੀ ਦੇਖ ਲਾਂਗੇ, ਠੀਕ ਹੈ, ਦੇਖ ਲਾਂਗੇ ਨੈਟ ਦੀਆਂ ਕਲਾਸਾਂ ਬਾਰੇ। ਬਟ ਮੈਂ ਅੱਜ ਦੀ ਜਿਹੜੀ ਖਾਸ ਗੱਲਬਾਤ ਦੇ ਵਿੱਚ ਦੋ ਚਾਰ ਜਿਹੜੀਆਂ ਗੱਲਾਂ ਤੁਹਾਡੇ ਨਾਲ ਰੱਖਣਾ ਚਾਹੁੰਦੀ ਸੀ ਕਿ PSTET ਜੇ ਨਹੀਂ ਕਲੀਅਰ ਹੋਇਆ ਤਾਂ ਅਸੀਂ ਕੀ ਕਰੀਏ, ਹਨਾ। ਸੋ ਉਹਦੇ ਬਾਰੇ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਸੀ, ਤਾਂ ਉਹਨਾਂ ਵੱਲ ਧਿਆਨ ਦਿਓ ਕਿ ਅਸੀਂ ਲੈਕਚਰਰ ਕੇਡਰ ਦੇ ਸਕਦੇ ਹਾਂ। ਲੈਕਚਰਰ ਕੇਡਰ ਕਿਹੜੀਆਂ ਕਿਹੜੀਆਂ ਪੋਸਟਾਂ ਆਉਣਗੀਆਂ? ਪੰਜਾਬੀ ਲੈਕਚਰਰ ਕੇਡਰ ਆਊਗਾ, ਪੋਲੀਟੀਕਲ ਆਊਗਾ, ਠੀਕ ਹੈ, ਹਿਸਟਰੀ ਆਊਗਾ, ਹਿਸਟਰੀ ਵੀ ਆਊਗਾ, ਹਿੰਦੀ ਵੀ ਆ ਸਕਦਾ ਪਰ ਇੰਗਲਿਸ਼ ਵੀ ਆਊਗਾ, ਠੀਕ ਹੈ। ਸੋ ਇਹ ਸਾਰੇ ਤੁਹਾਨੂੰ ਲੈਕਚਰਰ ਕੇਡਰ ਦੇ ਵਿੱਚ ਪੋਸਟਾਂ ਦੇਖਣ ਨੂੰ ਮਿਲਣਗੀਆਂ ਆਉਣ ਵਾਲੇ ਸਮੇਂ ਦੇ ਵਿੱਚ। ਪਿੱਛੇ ਆਈਆਂ ਸੀ 98 ਕੋ ਪੋਸਟਾਂ, ਹੋ ਸਕਦਾ ਇਸ ਤੋਂ ਐਤਕੀਂ ਵੱਧ ਕੇ ਆ ਜਾਣ, ਕਹਿਣ ਦਾ ਭਾਵ 3 ਗੁਣਾ ਵੱਧ ਜਾਣ, ਜਿਵੇਂ ਕਿ ਸਿੱਖਿਆ ਮੰਤਰੀ ਆਂਹਦੇ ਵੀ ਸੀ। ਹੋਰ ਕਿਸੇ ਦਾ ਕੋਈ ਸਵਾਲ ਹੋਵੇ ਤਾਂ ਪੁੱਛ ਸਕਦੇ ਹੋ। ਹਾਂਜੀ ਰਾਜੇ, ਹਾਂਜੀ ਬਿਲਕੁਲ ਪ੍ਰਿੰਸ, ਆਊਗਾ, ਆਊਗਾ, ਕਮਰਸ ਲੈਕਚਰਰ ਵੀ ਆਊਗਾ, ਸਾਇੰਸ ਦੇ ਨਾਲ ਰਿਲੇਟਡ ਵੀ ਆਊਗਾ, ਬੇਫਿਕਰ ਰਹੋ, ਠੀਕ ਹੈ।
ਹਾਂਜੀ, ਤੁਸੀਂ ਆਪਣੇ ਇਸ ਚੈਨਲ ਦੇ ਉੱਪਰ padho panj aab ਦੇ ਉੱਪਰ ਜਲਦ ਹੀ master cadre punjabi ਦੇ ਲਈ, lecturer cadre punjabi ਦੇ ਲਈ ਥਿਊਰੀ ਕਲਾਸਾਂ ਆਪਾਂ ਸ਼ੁਰੂ ਕਰਾਂਗੇ, ਪੂਰੀਆਂ ਡੀਪਲੀ ਕਰਾਂਗੇ। ਇਸ ਤੋਂ ਇੱਕ ਦਿਨ ਪਹਿਲਾਂ ਮੈਂ ਕਲਾਸ ਲਗਾਈ ਤਾਂ ਜ਼ਰੂਰ ਸੀ, ਪਰ ਉਹ ਨੈੱਟ ਦੀ ਪ੍ਰੋਬਲਮ ਕਰਕੇ ਵਿੱਚੋਂ ਹੀ ਕੱਟੀ ਗਈ। ਫਿਰ ਮੈਂ ਉਹ ਵੀਡੀਓ ਡਿਲੀਟ ਕਰ ਦਿੱਤੀ ਕਿਉਂਕਿ ਅੱਧ ਵਿਚਾਲਾ ਸੀ, ਨਾ ਉੱਧਰ ਨਾ ਉੱਧਰ। ਸੋ ਉਹ ਵੀਡੀਓ ਮੈਂ ਡਿਲੀਟ ਕਰ ਦਿੱਤੀ। ਆਪਾਂ ਜਿਹੜੀਆਂ ਕੰਟੀਨਿਊ ਰੱਖਾਂਗੇ ਕਲਾਸਾਂ, ਹਜੇ 2-4 ਦਿਨ ਰੁਕ ਕੇ ਪ੍ਰੋਪਰ ਆਪਣੀ ਸੈਟਿੰਗ ਕਰਕੇ ਜਿਹੜੀਆਂ ਮਾਸਟਰ ਕੇਡਰ ਤੇ ਲੈਕਚਰਾਰ ਕੇਡਰ ਦੀਆਂ ਜਿਹੜੀਆਂ ਕਲਾਸਾਂ ਹੋਣੀਆਂ, ਪੂਰੀਆਂ ਟੌਪ ਦੀਆਂ ਕਲਾਸਾਂ ਪੰਜਾਬੀ ਦੀਆਂ, ਠੀਕ ਹੈ। ਕਿਉਂਕਿ ਮੈਨੂੰ ਇਹ ਲੱਗਦਾ ਹੈ ਕਿ ਮੇਰਾ ਕਾਫੀ ਲੰਬੇ ਟਾਈਮ ਦਾ ਤਜਰਬਾ ਹੈ master cadre punjabi ਜਾਂ ਫਿਰ UGC NET punjabi ਦੇ ਵਿੱਚ। master cadre punjabi ਦੇ ਵਿੱਚ ਅਸੀਂ ਖੁਦ ਵੀ ਬਹੁਤ ਧੱਕੇ ਖਾਧੇ ਆ, ਕਹਿਣ ਦਾ ਭਾਵ ਕਿ ਲਾਇਬ੍ਰੇਰੀਆਂ ਦੇ ਵਿੱਚ ਜਾ ਜਾ ਕੇ ਪੜ੍ਹਨਾ, ਤੇ ਉਸ ਤੋਂ ਬਾਅਦ ਅਸੀਂ ਇਹ ਵੀ ਸਮਝਿਆ ਕਿ ਕਿਸ ਤਰੀਕੇ ਦੇ ਨਾਲ ਆਪਸ਼ਨਾਂ ਕਰੈਕਟ ਮੰਨੀਆਂ ਜਾਂਦੀਆਂ, ਸਾਰਾ ਕੁਝ ਕਿਵੇਂ ਹੁੰਦਾ। ਸੋ ਉਹ ਚੀਜ਼ਾਂ ਆਪਾਂ ਤੁਹਾਡੇ ਨਾਲ ਡਿਸਕਸ ਕਰਾਂਗੇ, ਠੀਕ ਹੈ। ਹਾਂ, ਕਿਵੇਂ ਰਾਜੇ? ਲੈਕਚਰਰ ਕੇਡਰ ਕੌਣ ਅਪਲਾਈ ਕਰ ਸਕਦਾ ਰਾਜੇ? ਬੀਐਡ ਕੀਤੀ ਹੋਣੀ ਚਾਹੀਦੀ ਹੈ ਤੁਹਾਡੀ, ਓਕੇ। ਬੀਐਡ ਦੇ ਵਿੱਚ ਕਿਹਾ ਜਾਂਦਾ ਹੈ ਕਿ ਤੁਹਾਡਾ ਇੱਕ ਸਬਜੈਕਟ ਹੋਵੇ। ਹੁਣ ਜਿਹੜਾ ਪੰਜਾਬ ਦੇ ਵਿੱਚ ਲੈਕਚਰਰ ਦੀ ਗੱਲ ਹੈ ਨਾ, ਜੇ ਤਾਂ ਅਸੀਂ ਚੰਡੀਗੜ੍ਹ ਲੈਕਚਰਰ ਦੀ ਗੱਲ ਕਰੀਏ, ਚੰਡੀਗੜ੍ਹ ਲੈਕਚਰਰ ਬਹੁਤ ਵਧੀਆ ਪੋਸਟ ਹੈ ਜਿਹੜੀਆਂ ਕਿ ਆਉਣ ਵਾਲੀਆਂ ਹੀ ਹੈ ਚੰਡੀਗੜ੍ਹ ਲੈਕਚਰਰ ਦੀਆਂ। ਇਹਦੇ ਵਿੱਚ ਤੁਹਾਡੀ ਬੀਐਡ ਪਲੱਸ ਐਮਏ ਕੀਤੀ ਹੋਵੇ, ਜਿਵੇਂ ਤੁਹਾਡੀ ਐਮਏ ਪੰਜਾਬੀ ਕੀਤੀ ਹੈ ਮੰਨ ਲਓ, ਤੇ ਬੀਐਡ ਦੇ ਵਿੱਚ ਵੀ ਸਬਜੈਕਟ ਪੰਜਾਬੀ ਹੈਗਾ ਸੀ, ਠੀਕ ਹੈ, ਤਾਂ ਤੁਸੀਂ ਲੈਕਚਰਰ ਪੰਜਾਬੀ ਦੀ ਜਿਹੜੀ ਪੋਸਟ ਹੈ ਉਸ ਨੂੰ ਭਰ ਦਿਓਗੇ, ਗੱਲ ਖਤਮ ਹੈ। ਹੁਣ ਪੰਜਾਬ ਦੇ ਵਿੱਚ ਵੀ ਸੇਮ ਹੈ। ਪੰਜਾਬ ਦੇ ਵਿੱਚ ਕੀ ਹੈ, ਇੱਥੇ ਤਾਂ ਇਹ ਚੀਜ਼ ਲਾਗੂ ਸੀਗੀ ਚੰਡੀਗੜ੍ਹ ਵਾਲੇ ਪਾਸੇ। ਪੰਜਾਬ ਦੇ ਵਿੱਚ ਕੀ ਹੈ? ਪੰਜਾਬ ਦੇ ਵਿੱਚ ਇਹ ਹੈ ਕਿ ਬੀਐਡ ਦੇ ਵਿੱਚ ਕੰਬੀਨੇਸ਼ਨ ਬਣਨੇ ਚਾਹੀਦੇ ਆ, ਜਿਵੇਂ ਪੰਜਾਬੀ ਇਲੈਕਟਿਵ ਦਾ ਹੋਣਾ ਚਾਹੀਦਾ ਹੈ, ਤੇ ਇਸ ਤੋਂ ਬਿਨਾਂ ਐਸਐਸਟੀ ਦਾ ਜੇਕਰ ਤੁਸੀਂ ਲੈਕਚਰਰ ਦੇਣਾ ਤਾਂ ਤੁਹਾਡਾ ਪੋਲੀਟੀਕਲ ਜਾਂ ਹਿਸਟਰੀ ਦਾ ਕੰਬੀਨੇਸ਼ਨ ਬਣਨਾ ਚਾਹੀਦਾ, ਵੀ ਇਹ ਸਬਜੈਕਟ ਇਹਦੇ ਵਿੱਚ ਹੋਣੇ ਚਾਹੀਦੇ ਬੀਐਡ ਦੇ ਵਿੱਚ। ਤੇ ਪਲੱਸ ਤੁਹਾਡੀ ਐਮਏ ਕਿਸੇ ਸਪੈਸੀਫਿਕ ਇੱਕ ਸਬਜੈਕਟ ਦੀ ਹੋਵੇ ਤਾਂ ਤੁਸੀਂ ਲੈਕਚਰਰ ਕੇਡਰ ਦੇ ਸਕਦੇ ਹੋ। ਇਸ ਤੋਂ ਬਿਨਾਂ ਇੱਕ ਸ਼ਰਤ ਰੱਖੀ ਗਈ ਹੈ ਕਿ ਬੀਏ ਦੇ ਵਿੱਚ ਤੁਹਾਡੇ 55% ਹੋਣ। ਦੇਖੋ, ਬੀਏ ਦੇ ਵਿੱਚ ਕਿੰਨੇ ਪਰਸੈਂਟ ਹੋਣ ਇਹ ਮੰਗ ਰਹੇ ਹੈ? 55% ਹੋਣ, ਤੇ ਬੀਐਡ ਦੇ ਵਿੱਚ ਵੀ ਕਿੰਨੇ ਹੋਣ? 55%, ਐਮਏ ਦੇ ਵਿੱਚ ਵੀ 55%। ਮੇਨ ਤਾਂ ਐਮਏ ਦੇ ਹੀ ਇਹਦੇ ਵਿੱਚ, ਐਮਏ ਦੇ ਵਿੱਚ ਹੀ 55% ਨੂੰ ਮੰਨਿਆ ਜਾ ਰਿਹਾ ਹੈ। ਤਾਂ ਕੁੱਲ ਮਿਲਾ ਕੇ ਇਸ ਤੇ ਵੀ ਜਿਹੜਾ ਰਿਟ ਪਈ ਹੋਈ ਹੈ ਕਿ 50% ਵਾਲੇ ਵਿਦਿਆਰਥੀਆਂ ਨੂੰ ਵੀ ਲੈਕਚਰਰ ਕੇਡਰ ਭਰਨ ਦੀ ਇਜਾਜ਼ਤ ਦਿਓ ਭਾਈ, ਠੀਕ ਹੈ। ਸਟੱਡੀ ਦਾ ਗੱਲ ਕਰੀਏ ਤਾਂ ਸਟੱਡੀ ਦਾ ਮੈਨੂੰ ਘੱਟੋ ਘੱਟ 7-8 ਸਾਲ ਹੋ ਗਏ master cadre punjabi ਜਾਂ ਕਹ ਲਓ ਪੰਜਾਬੀ ਕੰਪੀਟੀਟਿਵ ਐਗਜ਼ਾਮ ਨੂੰ ਤਿਆਰੀ ਕਰਵਾਉਂਦਿਆਂ। ਇਸ ਤੋਂ ਬਿਨਾਂ ਮੈਂ ਪਹਿਲਾਂ UGC NET ਹੀ ਤਿਆਰੀ ਕਰਵਾਉਂਦੀ ਸੀ ਰਾਜੇ। ਸੋ UGC NET ਦੀ ਤਿਆਰੀ ਦੇ ਵਿੱਚ ਆਪਾਂ ਬਹੁਤ ਸਾਰੇ ਸਟੂਡੈਂਟ ਜਿਹੜੇ ਹੈਗੇ ਉਹ UGC NET clear ਵੀ ਕਰਿਆ ਉਹਨਾਂ ਨੇ। ਮੈਂ ਜਦੋਂ ਲੋਕਡਾਊਨ ਦੇ ਵਿੱਚ ਖੁਦ ਘਰੇ ਵੀ ਪੜ੍ਹਾਉਂਦੀ ਰਹੀ ਹਾਂ UGC NET, ਤੇ ਉੱਥੇ ਵੀ ਜਦੋਂ ਆਪਾਂ ਪੜ੍ਹਾਇਆ ਤੇ ਉਹਨਾਂ ਬੱਚਿਆਂ ਨੇ ਦੋਵਾਂ ਨੇ UGC NET clear ਕਰ ਲਿਆ ਸੀ ਪੰਜਾਬੀ ਦਾ, ਠੀਕ ਹੈ।
ਸੋ ਕੁੱਲ ਮਿਲਾ ਕੇ ਜੇ ਆਪਾਂ ਦੇਖਣਾ ਹੋਵੇ, ਐਕਸਪੀਰੀਅੰਸ ਕਾਫੀ ਲੰਬਾ ਤੇ ਇਸ ਤੋਂ ਬਿਨਾ MA Punjabi ਬੂਟਾ ਬਰਾੜ ਸਰ, ਅਜੀਤ ਸਿੰਘ ਜੋਸ਼ੀ, ਮਹਾਨ ਜਿਹੜੇ ਕਹਿ ਸਕਦੇ ਹਾਂ ਕਿ ਸਾਹਿਤਕਾਰ ਨੇ, ਭਾਸ਼ਾ ਵਿਗਿਆਨੀ ਨੇ, ਉਹਨਾਂ ਤੋਂ ਆਪਾਂ MA Punjabi ਕੀਤੀ ਹੋਈ ਹੈ। ਸੋ ਇਸ ਗੱਲ ਦਾ ਸਾਨੂੰ ਮਾਣ ਜਿਹਾ ਵੀ ਹੁੰਦਾ ਥੋੜ੍ਹਾ ਜਿਹਾ ਵੀ ਇਹੋ ਜਿਹੇ ਪ੍ਰੋਫੈਸਰਾਂ ਤੋਂ ਪੰਜਾਬੀ ਕੀਤੀ ਹੈ। ਸੋ MA ਨਹੀਂ ਹੈ ਤਾਂ BEd ਹੈਗੀ ਹੈ ਤੁਹਾਡੇ ਕੋਲੇ। ਸੋ BEd lecturer cadre ਲਈ BEd plus MA ਹੋਣੀ ਲਾਜ਼ਮੀ ਹੈ ਰਾਜੇ। ਤੇ ਇਸ ਤੋਂ ਬਿਨਾਂ ਮੈਂ ਤੁਹਾਨੂੰ ਪਰਸੈਂਟੇਜ ਵੀ ਦੱਸਤੀ ਹੈ ਵੀ ਕਿੰਨੀ ਚਾਹੀਦੀ ਹੈ। ਹੋਰ ਕਿਸੇ ਨੇ ਕੋਈ ਸਵਾਲ ਪੁੱਛਣਾ ਹੋਵੇ? ਰੋਣ ਵਾਲੀ ਕੋਈ ਗੱਲ ਨਹੀਂ ਭਾਈ, 2025 ਤੋਂ 26 ਬਹੁਤ ਸਾਰੀਆਂ ਪੋਸਟਾਂ ਆਉਣਗੀਆਂ ਹੀ ਹੈ, ਤੁਹਾਡੀ ਉਡੀਕ ਵਿੱਚ ਨੇ ਉਹ ਸਾਰੀਆਂ। ਓਕੇ, ਜਲਦੀ ਜੇ ਕੋਈ ਸਵਾਲ ਪੁੱਛਣਾ ਚਾਹੁੰਦਾ ਹੈ ਤਾਂ ਪੁੱਛ ਸਕਦੇ ਹੋ। ਅੱਛਾ, ਜੇ ਤੁਹਾਡੇ ਦਿਮਾਗ ਦੇ ਵਿੱਚ ਇਹ ਹੈ ਕਿ ਜਿਹੜੀ ਸਵਾਲ ਨੇ pstet ਦੇ ਸਵਾਲ ਆ ਖਾਸ ਤੌਰ ਤੇ, ਉਹਨਾਂ ਤੇ ਆਬਜੈਕਸ਼ਨ ਲਾਈ ਜਾਊਗੀ, ਤਾਂ ਹਾਂ ਬਿਲਕੁਲ ਲਾਉਣਗੇ ਜਿਹੜੇ ਵਿਦਿਆਰਥੀ, ਤਾਂ ਉਹ ਤੁਹਾਡੇ ਵੀ ਨੰਬਰ ਜਿਹੜੇ ਹੈਗੇ ਅਕਾਊਂਟ ਹੋ ਜਾਣਗੇ ਜੇ ਤੁਸੀਂ ਉਸ ਤੇ ਟਿਕ ਕੀਤਾ ਹੋਇਆ, ਠੀਕ ਹੈ। ਸੋ ਇਹਦੇ ਵਿੱਚ ਇਹ ਜ਼ਰੂਰੀ ਨਹੀਂ ਹੁੰਦਾ ਕਿ ਤੁਸੀਂ ਵੀ ਆਬਜੈਕਸ਼ਨ ਪਾਓ ਵੀ ਉਹ ਇਹ ਲਾਜ਼ਮੀ ਹੈ ਫੇਰ ਹੀ ਨੰਬਰ ਮਿਲੂ, ਇਸ ਤਰੀਕੇ ਦਾ ਕੋਈ ਵੀ ਨਹੀਂ। ਕਈ ਵਿਦਿਆਰਥੀਆਂ ਨੂੰ ਐਂ ਹੁੰਦਾ ਵੀ ਜੇ ਅਸੀਂ ਆਬਜੈਕਸ਼ਨ ਪਾਤੀ ਸਾਡੇ ਨੰਬਰ ਨਾ ਘੱਟ ਜਾਣ, ਇਹੋ ਜਿਹਾ ਕੁਛ ਨਹੀਂ ਹੋਣਾ ਭਾਈ। ਜਿਹੋ ਜਿਹੀ ਤੁਸੀਂ ਜਿਹੜੇ ਸਵਾਲ ਤੇ ਤੁਸੀਂ ਆਬਜੈਕਸ਼ਨ ਲਾਉਣਾ ਚਾਹੋਗੇ ਲਾ ਸਕਦੇ ਹੋ, ਕੋਈ ਨੰਬਰ ਨਹੀਂ ਘਟਣਾ, ਠੀਕ ਹੈ, ਵੱਧ ਭਾਵੇਂ ਜਾਣ। ਓਕੇ, ਹਾਂ ਜੇ ਗਲਤ ਆਨਸਰ ਕੀ ਸੀ ਤੁਹਾਡੇ ਵੱਲੋਂ ਗਲਤ ਹੈ ਤਾਂ ਗਲਤ ਨੂੰ ਗਲਤ ਹੀ ਕਹਿਣਗੇ, ਹੁਣ ਸਹੀ ਥੋੜ੍ਹੀ ਨਾ ਕਰਕੇ ਭੇਜ ਦੇਣਗੇ। lecturer cadre ਵੀ ਆਊਗਾ, master cadre ਵੀ ਆਊਗਾ। ਹਾਂ, MA ਵਿੱਚੋਂ ਜੇ ਤੁਹਾਡੇ 50% ਹੈ, ਇਸ ਤੇ ਰਿਟ ਲੱਗੀ ਹੋਈ ਹੈ ਭਾਈ ਕਿ 50% ਵਾਲੇ ਵਿਦਿਆਰਥੀਆਂ ਨੂੰ ਮੌਕਾ ਦਿਓ ਭਾਈ, ਕਿਉਂਕਿ lecturer cadre ਚੰਡੀਗੜ੍ਹ ਹੋਇਆ ਸੀ, ਉੱਥੇ 50% ਹੀ ਮੰਨਿਆ ਗਿਆ। ਸੋ ਇਸ ਕਰਕੇ ਪੰਜਾਬ ਵਾਲੇ ਵੀ ਫਿਰ 50% ਹੀ ਮੰਨਣਗੇ, ਠੀਕ ਹੈ। ETT ਵਾਲੇ ਕੀ ਕਰਨ? ETT ਵਾਲੇ ਭਾਈ ਤੁਹਾਡੀਆਂ ਤਾਂ ਪੋਸਟਾਂ ਆਉਣਗੀਆਂ, ਵਾਧੂ ਆਉਣਗੀਆਂ, ਕਿਆ ਕਰਦੇ ਪਏ? ਤੁਹਾਡੀਆਂ ਪੋਸਟਾਂ 7000 ਦੇ ਕਰੀਬ ਜਿਹੜੀ ਪੋਸਟ ਹੈ, ਜੇ ਆਪਾਂ ਟੀਚਿੰਗ ਡਿਪਾਰਟਮੈਂਟ ਦੀ ਗੱਲ ਕਰਨੀ ਹੋਵੇ ਸਾਰੀ 8 ਜਾਂ 7000 ਦੇ ਕਰੀਬ ਇਹ ਪੋਸਟਾਂ ਆਉਣੀਆਂ ਟੀਚਿੰਗ ਦੇ ਵਿੱਚ, ਠੀਕ ਹੈ। ETT, master cadre, lecturer cadre ਦੀਆਂ ਅਲੱਗ ਤੋਂ ਹੈ। ETT ਵਿੱਚ 10 ਮਾਰਕ ਤਾਂ ਪੇਪਰ 2, SST ਵਿੱਚ 6 ਮਾਰਕਸ, ਇੰਨੇ ਵਧਾਤੇ ਗ੍ਰੇਸ। 3-4 ਨੰਬਰ ਦੀ ਤਾਂ ਮਿਲ ਜਾਂਦੀ ਹੁੰਦੀ ਹੈ, 3-4 ਸਵਾਲ ਤਾਂ ਜ਼ਰੂਰ ਹੈਗੇ ਆ ਗਲਤ। ਗਲਤ ਜਿਹੜੇ ਸਵਾਲ ਆ ਉਹਨਾਂ ਨੂੰ ਸਹੀ ਕਰ ਦੇਣਗੇ, ਬੇਫਿਕਰ ਰਹੋ। ਗ੍ਰੇਸ ਦੇਣ ਵਾਲਾ ਇੱਕ ਅੱਧਾ ਸਵਾਲ ਜ਼ਰੂਰ ਹੋਊਗਾ, ਠੀਕ ਹੈ, ਗ੍ਰੇਸ ਵਾਲਾ ਇੱਕ ਅੱਧਾ ਹੋਊਗਾ, ਜਿਵੇਂ ਦੋ ਆਪਸ਼ਨਾਂ ਸਹੀ ਬਣਦੀਆਂ ਹੁੰਦੀਆਂ ਉਹਨਾਂ 'ਚ, ਤੇ ਇੱਕ ਹੈ ਜਿਹੜੀ ਉਹ ਮਤਲਬ ਕਿ ਉਹ ਆਪ ਹੀ ਕਹਿ ਦੇਣਗੇ ਵੀ ਭਾਈ ਜਿਨ੍ਹਾਂ ਨੇ ਦੋ ਲਾਈਆਂ ਉਹਨਾਂ ਦੀਆਂ ਸਹੀ ਹੈ ਜਾਂ ਫਿਰ ਗ੍ਰੇਸ ਹੈ।
ਚਲੋ ਜੀ, ਸੋ ਕੁੱਲ ਮਿਲਾ ਕੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਪੋਸਟਾਂ ਰਾਜੇ ਉਹ ਵਾਧੂ ਆਉਣਗੀਆਂ 2025 ਤੋਂ 26 ਪਟਵਾਰੀ ਦੀਆਂ, ਕਲਰਕ ਦੀਆਂ, PSSB, ਜਿਵੇਂ ਆਪਾਂ ਪਿੱਛੇ ਗੱਲ ਕਰ ਚੁੱਕੇ ਹਾਂ ਇਸ ਬਾਰੇ। ਸੋ ਉਹਨਾਂ ਦੀ ਤਿਆਰੀ ਜ਼ਰੂਰ ਕਰੋ। ਹਾਂ, ਮੈਕਸੀਮਮ 4 ਨੰਬਰ ਬਸ, ਬਿਲਕੁਲ। ਕੀ ਇਕੱਲੀ ਬੀਐਡ ਤੇ? ਨਹੀਂ ਨਹੀਂ, ਇਕੱਲੀ ਬੀਐਡ ਨਹੀਂ ਹੋਣੀ ਚਾਹੀਦੀ ਲੈਕਚਰਰ ਕੇਡਰ ਲਈ, ਐਮਏ ਵੀ ਹੋਣੀ ਚਾਹੀਦੀ ਹੈ। ਐਮਏ ਤੁਸੀਂ ਹੁਣ ਤੋਂ ਹੀ ਕਰ ਲਓ ਸ਼ੁਰੂ, ਜੇ ਵਧੀਆ ਰਹੋਗੇ। ਐਮਏ ਹੁਣ ਤੋਂ ਹੀ ਕਰ ਲਓ। ਐਡਰੈਸ ਹੈਗਾ ਅਜੀਤ ਰੋਡ ਰਾਜੇ, ਅਜੀਤ ਰੋਡ ਗਲੀ ਨੰਬਰ 22 ਦੇ ਵਿੱਚ, ਠੀਕ ਹੈ, ਬਠਿੰਡਾ, ਪੰਜਾਬ। ਹੋਰ ਦੱਸੋ ਜੀ। ਸੋ lecturer cadre, master cadre ਦਾ ਜਿਹੜਾ ਆਪਾਂ ਬੱਚਿਆਂ ਨੂੰ ਮੈਂ ਕਿਹਾ ਹੀ ਸੀ, ਕਿਉਂਕਿ ਪਿੱਛੇ ਆਪਾਂ pstet, ਮੈਂ ਇਹ ਨਹੀਂ ਦਾਅਵਾ ਕੀਤਾ, ਦੇਖੋ ਮੈਂ ਲਾਈਵ ਦੇ ਵਿੱਚ ਆ ਕੇ ਇਹ ਨਹੀਂ ਕਿਹਾ ਸੀਗਾ ਵੀ ਦੇਖੋ ਵੀ ਆਹ ਵੀ ਸਾਡਾ ਪ੍ਰਸ਼ਨ ਆਇਆ, ਆਹ ਵੀ ਸਾਡਾ ਆਇਆ। ਬੱਚਿਆਂ ਨੇ ਆਪ ਹੀ ਫੋਨ ਕਰਕੇ ਕਿਹਾ ਵੀ ਮੈਡਮ ਜੀ ਜਿਹੜੀਆਂ ਤੁਸੀਂ ਲਾਸਟ ਵਾਲੀਆਂ ਕਲਾਸਾਂ ਲਾਈਆਂ ਸੀ ਉਹਨਾਂ ਦੇ ਵਿੱਚੋਂ ਹੀ ਕਵਿਤਾ ਆਈ, ਉਹਨਾਂ ਦੇ ਵਿੱਚੋਂ ਵਿਆਕਰਨ ਆਇਆ। ਅਸੀਂ ਆਖਿਆ ਠੀਕ ਹੈ ਭਾਈ, ਵਧੀਆ ਗੱਲ ਹੈ, ਪੇਪਰ ਆਇਆ, ਬਹੁਤ ਵਧੀਆ ਗੱਲ ਹੈ, ਮਤਲਬ ਤੁਹਾਡਾ ਕਲੀਅਰ ਹੋ ਗਿਆ, ਬਸ ਇਸ ਤੋਂ ਵਧੀਆ ਹੋਰ ਕੋਈ ਗੱਲ ਨਹੀਂ ਹੋ ਸਕਦੀ, ਠੀਕ ਹੈ। ਹਾਂਜੀ, ਕੋਈ ਗੱਲ ਨਹੀਂ। ਹੋਰ ਕੋਈ ਗੱਲਬਾਤ ਸ਼ੇਅਰ ਕਰਨਾ ਚਾਹੁੰਦਾ ਹੋਵੇ pstet ਦੇ ਵਿੱਚ ਤੁਹਾਨੂੰ ਲੱਗਿਆ ਹੋਵੇ ਵੀ ਜਿਹੜਾ pstet ਦਾ ਪੇਪਰ ਆ ਉਹ ਐਵੇਂ ਦਾ ਸੀ, ਸੌਖਾ ਸੀ, ਔਖਾ ਸੀ, ਇਸ ਬਾਰੇ ਵੀ ਮਾੜਾ ਜਿਹਾ ਚਾਨਣਾ ਪਾਓ ਕਿ ਕਿਵੇਂ ਦਾ ਪੇਪਰ ਸੀ pstet ਦਾ। ਹਾਂਜੀ ਰਾਜੇ, ਵੈਲਿਡ ਹੈ ਪਰਵਿੰਦਰ ਕੌਰ, ਬਿਲਕੁਲ। ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਠੀਕ ਹੈ, ਚੈਨਲ ਨੂੰ, padho panj aab YouTube channel ਆਪਣਾ। ਇਸ ਤੋਂ ਬਿਨਾਂ ਟੈਲੀਗ੍ਰਾਮ ਲਿੰਕ ਵੀ ਆਪਣਾ ਲਰਨ ਵਿਦ ਮਨਪ੍ਰੀਤ ਕੌਰ, ਤੁਸੀਂ ਉੱਥੇ ਵੀ ਜੁੜ ਸਕਦੇ ਹੋ, ਕਿਉਂਕਿ ਹਰ YouTube notification ਤੁਹਾਨੂੰ ਉੱਥੋਂ ਪ੍ਰਾਪਤ ਹੋ ਜਾਂਦਾ ਹੈ ਤੇ ਤੁਸੀਂ ਆਸਾਨੀ ਦੇ ਨਾਲ ਕੋਈ ਵੀ ਵੀਡੀਓ ਦੇਖ ਸਕੋਗੇ। ਇਸ ਤੋਂ ਬਿਨਾਂ ਜੇਕਰ PDF material ਦੀ ਗੱਲ ਕਰੀਏ, ਉਹ ਵੀ ਟੈਲੀਗ੍ਰਾਮ ਤੇ ਪਿਆ ਹੁੰਦਾ, ਕਾਫੀ ਚੀਜ਼ਾਂ ਪਈਆਂ ਨੇ ਟੈਲੀਗ੍ਰਾਮ ਤੇ। ਇਸ ਤੋਂ ਬਿਨਾਂ Play Store ਤੇ ਜਾ ਕੇ ਸਾਡੀ padho panj aab ਐਪ ਨੂੰ ਵੀ ਤੁਸੀਂ ਡਾਊਨਲੋਡ ਕਰ ਸਕਦੇ ਹੋ, ਜਿਹਦੇ ਵਿੱਚ ਆਪਾਂ ਸਪੈਸ਼ਲੀ ਪੰਜਾਬੀ ਦੇ ਬੈਚ ਹੀ ਰੱਖੇ ਹੋਏ ਆ, ਜਿਵੇਂ ਕੁਆਲੀਫਾਈ ਪੇਪਰ ਏ ਪੰਜਾਬੀ ਦੀ ਤਿਆਰੀ ਕਰ ਰਹੇ ਬੱਚਿਆਂ ਦੇ ਲਈ ਉਹ ਬੈਚ ਬਣਿਆ ਹੋਇਆ। ਇਸ ਤੋਂ ਬਿਨਾਂ master cadre ਪੰਜਾਬੀ ਦੇ ਲਈ ਬੈਚ ਬਣਿਆ ਹੋਇਆ, ਇਸ ਤੋਂ ਬਿਨਾਂ lecturer cadre ਪੰਜਾਬੀ ਦੇ ਲਈ, ਇਸ ਤੋਂ ਬਿਨਾਂ ਟੈਸਟ ਬੈਚ master cadre ਅਤੇ ਲੈਕਚਰਰ ਕੇਡਰ ਦੇ ਲਈ, ਤੁਸੀਂ ਉਹਨਾਂ ਦੇ ਵਿੱਚ ਵੀ ਜੁੜ ਸਕੋਗੇ, ਠੀਕ ਹੈ। ਉਹ ਵੈਸੇ ਹੀ ਚਲੋ ਬਸ ਠੀਕ ਹੈ। ਸੋ ਇਹ ਉਮੀਦ ਹੈ ਕਿ ਇੱਥੋਂ ਤੱਕ ਗੱਲਾਂ ਬਾਤਾਂ ਸਾਰੀਆਂ ਸਮਝ ਲੱਗ ਗਈਆਂ ਹੋਣੀਆਂ ਤੇ padho panj aab app ਨੂੰ ਜ਼ਰੂਰ ਡਾਊਨਲੋਡ ਕਰਿਓ ਤੇ ਡਾਊਨਲੋਡ ਕਰਕੇ ਜ਼ਰੂਰ ਕੋਰਸਾਂ ਨੂੰ ਦੇਖੋ, ਕਿਉਂਕਿ ਪੰਜਾਬੀ ਵਿਸ਼ੇ ਦੇ ਨਾਲ ਸੰਬੰਧਿਤ ਆਪਾਂ ਕਹਿ ਸਕਦੇ ਹਾਂ ਕਿ ਕੁਆਲੀਫਾਈ ਪੇਪਰ ਏ, ਚਾਹੇ ਉਹ ਮਾਸਟਰ ਕੇਡਰ ਹੈ, ਚਾਹੇ ਉਹ lecturer cadre ਹੈ, ਆਪਾਂ ਪੂਰੇ ਟੌਪ ਦਾ ਹੀ ਕਰਵਾਇਆ, ਹਰ ਚੀਜ਼ ਨੂੰ ਪੂਰੀ ਵਿਸਥਾਰ ਦੇ ਵਿੱਚ ਸਮਝਾਇਆ। ਸੋ ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ ਆਪਾਂ ਹਰ ਕੋਰਸ ਜਿਹੜਾ ਹੈਗਾ ਤੁਹਾਡੇ ਲਈ ਲੈ ਕੇ ਆਏ ਹਾਂ। ਓਕੇ, ਸੋ ਆਪਾਂ ਨੂੰ ਕੋਈ ਇਸ ਤਰੀਕੇ ਦਾ ਲਾਲਚ ਨਹੀਂ ਵੀ ਆਪਾਂ ਜਿਹੜਾ ਬੱਚਿਆਂ ਤੋਂ ਫੀਸਾਂ ਹੜੱਪ ਲੈਣੀਆਂ, ਨਾ ਨਾ ਨਾ, ਇਸ ਤਰ੍ਹਾਂ ਦਾ ਕੁਝ ਨਹੀਂ। ਆਪਾਂ ਜਿੰਨੀ ਮਿਹਨਤ ਕਰ ਰਹੇ ਹਾਂ, ਜਿੰਨੀ ਆਪਾਂ ਮਿਹਨਤ ਕਰ ਰਹੇ ਹਾਂ, ਉਸੇ ਦਾ ਮੁੱਲ ਜੇ ਮਿਲ ਜੇ, ਇਸ ਤੋਂ ਵੱਡੀ ਕੋਈ ਗੱਲ ਨਹੀਂ। ਸੋ ਉਮੀਦ ਹੈ ਕਿ ਤੁਹਾਨੂੰ ਅੱਜ ਦੀਆਂ ਗੱਲਾਂ ਬਾਤਾਂ ਵਧੀਆ ਲੱਗੀਆਂ ਹੋਣਗੀਆਂ। ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਅੱਗੇ ਸ਼ੇਅਰ ਕਰਿਓ ਦੋਸਤਾਂ ਮਿੱਤਰਾਂ ਦੇ ਵਿੱਚ, ਤਾਂ ਕਿ ਵੱਧ ਤੋਂ ਵੱਧ ਵਿਦਿਆਰਥੀ ਇਸ ਚੈਨਲ ਦੇ ਉੱਪਰ ਜੁੜ ਕੇ ਆਪਣਾ ਪੇਪਰ ਕਲੀਅਰ ਕਰ ਸਕਣ। ਸੋ ਧੰਨਵਾਦ, ਸਤਿ ਸ਼੍ਰੀ ਅਕਾਲ।